ਕੋਈ ਤਕਲੀਫ ਤਾਂ ਨਹੀਂ ਹੋਈ ਜੀ ਆਉਣ ਚ?
ਨਾ ਨਾ, ਉਹ ਗੱਲ ਸੁਣ ਲੈ ਵਿਚੋਲਿਆ।
ਹਾਂ ਜੀ।
ਤੇਰਾ ਮੈਨੂੰ ਮੁੰਡੇ ਦਾ ਘਰ ਦਿਖਾ ਦੇ।
ਹੂੰ।
ਮੇਰੀ ਤਾਂ ਅੱਖ ਇਹੋ ਜਿਹੀ ਆ ਜ਼ਹਿਰੀ, ਮੈਂ ਤਾਂ ਘਰ ਦੇਖ ਕੇ ਦੱਸ ਦੂੰ ਵੀ ਸਾਡੀ ਕੁੜੀ ਨੂੰ ਖੁਸ਼ ਰੱਖੂ ਕਿ ਨਹੀਂ ਰੱਖੂ।
ਫਿਰ ਤਾਂ ਜਰਨਲ ਨੌਲੇਜ ਵਾਲੀ ਚੱਕੀ ਫਿਰਦੇ ਹੋ ਤੁਸੀਂ ਹੈਂ।
ਉਹ ਜੇ ਕੋਈ ਵਹਿਮ ਆ ਤਾਂ ਦੱਸ।
ਵਹਿਮ ਨਹੀਂ ਹੈਗਾ ਜੀ, ਆਹ ਹੈਗਾ ਮੁੰਡੇ ਦਾ ਘਰ, ਨਿਗਾਹ ਮਾਰੋ।
ਆਹ ਇੱਟਾਂ ਜਿਹੀਆਂ ਕਿਵੇਂ ਪਈਆਂ ਨੇ?
ਆਹ ਜੀ?
ਹਾਂ ਜੀ।
ਇਹ ਤਾਂ ਤਾਂ ਹੈਗਾ ਜੀ, ਮੁੰਡੇ ਦੀ ਮਾਤਾ ਗੁਜਰੀ ਹੋਈ ਹੈਗੀ ਤੇ ਕੱਲਾ ਪਿਓ ਪੁੱਤ ਨੇਗੇ। ਉਦੋਂ ਬਾਅਦ ਨਾ ਜਦੋਂ ਵਿਆਹ ਵੂ ਹੋ ਗਿਆ, ਉਹ ਕਹਿੰਦੇ ਵੀ ਉਦੋਂ ਅਸੀਂ ਕੋਠੀ ਪਾ ਲਾਂਗੇ।
ਅੱਛਾ। ਤੂੰ ਐਂ ਕਰ, ਮੈਨੂੰ ਦੂਜੇ ਮੁੰਡੇ ਦਾ ਘਰ ਦਿਖਾ ਫਿਰ।
ਹਾਂ ਜੀ। ਇਹਦਾ ਹੁਣ ਫਿੱਟ ਨਹੀਂ ਆਇਆ ਤੁਹਾਡੇ?
ਉਹ ਤੂੰ ਫੇਰ ਤੱਕ ਦੇਖਾਂਗੇ।
ਚਲ ਆ ਜਾਓ, ਦੂਜੇ ਦਾ ਵੀ ਦਿਖਾ ਲੈਂਦੇ। ਉਹ ਜਿਹੜੀ ਕੋਠੀ ਦੇਖਦੇ ਹੋ ਤੁਸੀਂ?
ਹਾਂ ਜੀ।
ਹਾਂਜੀ।
ਲਿਸ਼ਕਦੀ ਹੈ?
ਹਾਂਜੀ। ਹਾਂ।
ਹਾਂ ਜੀ, ਹਾਂ।
ਮਾਰਦੀ ਹੈ ਠਾਠਾਂ?
ਹਾਂਜੀ ਹਾਂ।
ਜਿਹੜਾ ਮੁੰਡੇ ਦਾ ਪਿਓ ਹੈ ਜੀ, ਝੂਠ ਮੈਂ ਬੋਲਦਾ ਨਹੀਂ ਹੈਗਾ, ਦੇਖੋ ਫਿਰ ਤੁਸੀਂ ਕਹੋਗੇ ਵੀ ਐਵੇਂ ਵਿਚਲੀ ਗੱਲ ਲੁਕੋ ਗਿਆ ਵਿਚੋਲਾ।
ਹਾਂਜੀ। ਹਾਂਜੀ। ਅੱਛਾ ਜੀ।
ਮੁੰਡੇ ਦਾ ਪਿਓ ਹੈਗਾ ਸਿਰੇ ਦਾ ਠੱਗ ਜੀ, ਤੇ ਮੁੰਡਾ ਰਾਤਾਂ ਨੂੰ ਕੰਮ ਕਰਦਾ ਜੀ।
ਉਹ ਇਹੋ ਜਿਹਾ ਕਿਹੜਾ ਕੰਮ ਆ ਜਿਹੜਾ ਰਾਤਾਂ ਨੂੰ ਕਰਦਾ ਹੈ?
ਉਹ ਮੁੰਡਾ ਰਾਤਾਂ ਨੂੰ ਚੋਰੀ ਕਰਦਾ ਜੀ।
ਉਹ ਫੇਰ ਤਾਂ ਮੁੰਡੇ ਨੇ ਪੈਸਾ ਬਹੁਤ ਕਮਾ ਲਿਆ ਹੋਊ।
ਉਹ ਚੋਰੀਆਂ ਕਰਕੇ ਉਹਨੇ ਪੈਸੇ ਹੀ ਕਮਾਇਆਗਾ, ਪਰ ਇੱਜ਼ਤ ਨਹੀਂ ਕਮਾਈ।
ਉਹ ਕਿਹੜੀਆਂ ਗੱਲਾਂ ਕਰਦਾ ਹੈ? ਇੱਜ਼ਤ ਕਮਾਈ ਕੌਣ ਦੇਖਦਾ ਹੈ ਜਦੋਂ ਪੈਸਾ ਕਮਾਇਆ ਹੋਵੇ।
ਮੇਰਾ ਦੱਸਣਾ ਫਰਜ਼ ਤੀ ਜੀ, ਬਾਕੀ ਤੁਹਾਡੀ ਮਰਜ਼ੀ ਹੈ।
ਉਹ ਮਰਜ਼ੀ ਤਾਂ ਤੇਰੇ ਨਾਲ ਆ ਵਿਚੋਲਿਆ, ਮੁੰਡਾ ਚਾਹੇ ਕੁਝ ਵੀ ਕਰਦਾ ਹੋਵੇ, ਉਹ ਕੁੜੀ ਤਾਂ ਸਾਡੀ ਰੱਜ ਕੇ ਖਾਊ।
ਇੱਕ ਗੱਲ ਕਹਾਂ ਜੀ, ਗੁੱਸਾ ਤਾਂ ਨਹੀਂ ਕਰਦੇ? ਮੈਂ ਲੋਕਾਂ ਦੇ ਮੂੰਹੋਂ ਆਇਆ ਸੁਣਿਆਗਾ, ਕਹਿੰਦੇ ਚੋਰ ਨੂੰ ਖਾਂਦੇ ਨੂੰ ਨਾ ਦੇਖੋ, ਚੋਰ ਦੇ ਪੈਂਦੀਆਂ ਦੇਖੋ।
ਉਹ ਜ਼ੁਬਾਨ ਸੰਭਾਲ ਕੇ ਬੋਲ ਵਿਚੋਲਿਆ, ਵਿਚੋਲੇ ਦੀ ਔਕਾਤ ਚ ਰਹਿ। ਤੂੰ ਸਾਡੇ ਹੋਣ ਵਾਲੇ ਪ੍ਰਾਹੁਣੇ ਨੂੰ ਬੋਲਦਾ ਕਿਵੇਂ ਐ?
ਇਹੋ ਜਿਹੇ ਵਿਚੋਲੇ ਨੂੰ ਤਾਂ ਵਿੱਚੋਂ ਕੱਢ ਦੋ, ਆਪਾਂ ਤਾਂ ਸਿੱਧੀ ਮੁੰਡਿਆਂ ਨਾਲ ਗੱਲ ਕਰ ਲਾਂਗੇ।
ਇਹ ਤਾਂ ਤੁਹਾਡੀ ਗਲਤ ਗੱਲ ਹੈ ਜੀ, ਦੱਸ ਤਾਂ ਮੈਂ ਪਾਈ ਐ।
ਪਾਈ ਹੋਵੇ ਦੱਸ, ਹੁਣ ਨਹੀਂ ਸਾਨੂੰ ਤੇਰੀ ਲੋੜ, ਜਾਂ ਵਗ ਜਾ ਘਰੇ, ਅਸੀਂ ਤਾਂ ਮੁੰਡੇ ਨੂੰ ਕੱਲ ਨੂੰ ਸ਼ਗਨ ਪਾ ਦਾਂਗੇ।
ਉਹ ਨਾਲੇ ਸਾਡੀ ਇੱਕ ਤੋਲੇ ਦੀ ਸਾਂਪ ਬਚ ਜੂ।
ਅੱਛਾ ਗੱਲ ਹੈਗੀ, ਉਹ ਆਉਂਦਾ ਤੁਹਾਡਾ ਭਣੋਈਆ, ਪਾ ਦੋ ਸਗਣ। ਕਿਉਂ ਤੁਹਾਨੂੰ ਕਿਹਾ ਸੀਗਾ ਵੀ ਚੋਰ ਨੂੰ ਖਾਂਦੇ ਨੂੰ ਨਾ ਦੇਖੋ, ਚੋਰ ਦੇ ਪੈਂਦੀਆਂ ਦੇਖੋ। ਪਾ ਦੇ ਹੁਣ ਸਗਣ।